ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖਤ ਲੜਾਈ ਇਹ ਸ਼ੁਰੂਆਤ ਕੀਤੀ ਹੈ ਜਿਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇੱਕ ਇੰਟਰ ਸਟੇਟ ਗੈਂਗ ਆਫ ਰੋਬਰਸ ਉਹਨੂੰ ਕਪੂਰਥਲਾ ਪੁਲਿਸ ਵੱਲੋਂ ਬੜੀ ਹੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਅਰੈਸਟ ਕੀਤਾ ਗਿਆ ਇਸ ਮਹੀਨੇ ਦੀ 8 ਤਰੀਕ ਨੂੰ ਤਕਰੀਬਨ ਸਵੇਰੇ 4:30 ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕੀ ਕੁਝ ਅਣਪਛਾਤੇ ਤਿੰਨ ਚਾਰ ਨਕਾਬਪੋਸ਼ ਲੋਕ ਚਿੱਟੇ ਰੰਗ ਦੀ ਹਿਉਂਡਈ ਐਕਸੈਂਟ ਗੱਡੀ ਦੇ ਵਿੱਚ ਆਏ ਸਨ ਅਤੇ ਸਰਾਫਾ ਬਾਜ਼ਾਰ ਦੇ ਵਿੱਚ ਇੱਕ ਸੁਨਿਆਰੇ ਦੀ ਦੁਕਾਨ ਤੇ ਉਹਦੇ ਤਾਲੇ ਤੋੜ ਕੇ ਸ਼ਟਰ ਖੋਲ ਕੇ ਦੁਕਾਨ ਦੇ ਵਿੱਚੋਂ ਬੜੀ ਭਾਰੀ ਮਾਤਰਾ ਦੇ ਵਿੱਚ ਜਿਹੜਾ ਚਾਂਦੀ ਅਤੇ ਸੋਨਾ ਦੀ ਲੁੱਟ ਕੀਤੀ ਹੈ ਅਤੇ ਤਿਜੋਰੀ ਵੀ ਜਿਹੜਾ ਪਟਕੇ ਲੈ ਗਏ ਹਨ ਇਹਦੇ ਤੇ ਤੁਰੰਤ ਕਾਰਵਾਈ ਕਰਦੇ ਹੋਏ ਮੌਕੇ ਤੇ ਜਿਹੜੀ ਪੁਲਿਸ ਟੀਮਾਂ ਪਹੁੰਚੀਆਂ ਸੀਨੀਅਰ ਅਫਸਰਾਂ ਨੇ ਮੌਕੇ ਦਾ ਜਾਇਜ਼ਾ ਲਿਆ ਤੁਰੰਤ ਕਾਰਵਾਈ ਕਰਦੇ ਹੋਏ ਮਦਈ ਮਕਦਮਾ ਵੱਲੋਂ ਸਟੇਟਮੈਂਟ ਰਿਕਾਰਡ ਕਰਕੇ ਸਖਤ ਤਰ੍ਹਾਂ ਦੇ ਤਹਿਤ ਮਕਦਮਾ ਦਰਜ ਕੀਤਾ ਗਿਆ ਮਕਦਮੇ ਦੀ ਤਫ਼ਤੀਸ਼ ਨੋਕੇ ਬਤਾਂਦੇ ਹੋਏ ਐਸਪੀ ਡੀ ਡੀਐਸਪੀ ਡੀ ਡੀਐਸਪੀ ਕਪੂਰਥਲਾ ਐਸਐਚਓ ਸਿਟੀ ਕਪੂਰਥਲਾ ਅਤੇ ਇਨਚਾਰਜ ਸੀਆਈਏ ਕਪੂਰਥਲਾ ਦੇ ਹੇਠ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਜਿਦੇ ਵਿੱਚ ਦੋਸ਼ੀਆਂ ਨੂੰ ਅੱਗੇ ਤੇ ਪਿੱਛੇ ਦੋਵੇਂ ਪਾਸੇ ਟਰੈਕ ਕੀਤਾ ਗਿਆ ਲਗਾਤਾਰ ਹੀ ਮੁਸਤਦੀ ਨਾਲ ਕੰਮ ਕਰਦੇ ਹੋਏ ਟੀਮ ਮਾਨੇ ਦੋਸ਼ਿਆ ਨੂੰ ਤਕਰੀਬਨ 300 ਕਿਲੋਮੀਟਰ ਤੱਕ ਫਾਲੋ ਕੀਤਾ ਹੈ ਤੇ ਫਾਲੋ ਕਰਨ ਉਪਰੰਤ ਇਹਨਾਂ ਦੀ ਜਿਹੜੀ ਟ੍ਰੇਲ ਹੈ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਨਿਕਲੇ ਹਨ ਆ ਇਹਦੇ ਵਿੱਚ ਗੱਲ ਇਹ ਸਾਹਮਣੇ ਆਈ ਹੈਗੀ ਕਿ ਦੋਸ਼ਿਆ ਨੇ ਵੱਖ-ਵੱਖ ਤਰੀਕੇ ਨਾਲ ਪੁਲਿਸ ਨੂੰ ਚੱਕਵਾ ਦੇਣ ਦੀ ਕੋਸ਼ਿਸ਼ ਕੀਤੀ ਹੈਗੀ ਪਰ ਫਿਰ ਵੀ ਪੁਲਿਸ ਨੇ ਬੜੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਇਹ ਦੋਸ਼ਿਆ ਦੇ ਜਿਹੜਾ ਇਹਨਾਂ ਦਾ ਟ੍ਰੇਸ ਕਰ ਲਿਆ ਸੀਗਾ ਸਾਨੂੰ ਬੜੇ ਵਧੀਆ ਜਿਹੜੀ ਇੱਕ ਇਨਪੁਟ ਮਿਲੀ ਸੀ ਕਿ ਜਿਹੜੇ ਦੋਸ਼ੀ हिमाचल प्रदेश ਦੇ ਜ਼ਿਲ੍ਹਾ ਕਾਂਗੜਾ ਦੇ ਵਿੱਚ ਹੈਗੇ ਆ ਤੁਰੰਤ ਸਾਡੀ ਟੀਮਾਂ ਉੱਥੇ ਪਹੁੰਚ ਗਈਆਂ ਦੋਸ਼ੀਆਂ ਨੂੰ ਖਬਰ ਲੱਗੀ ਤੇ ਉਹ ਉਧਰ ਵੀ ਜਿਹੜਾ ਫਰਾਰ ਫਰਾਰ ਉਹ ਹੋ ਗਈ ਸੀ ਸਾਡੇ ਪਹੁੰਚਣ ਤੋਂ ਪਹਿਲਾਂ ਤੇ ਹਿਮਾਚਲ ਪੁਲਿਸ ਦੇ ਨਾਲ ਤਾਲਮੇਲ ਕਰਕੇ ਅਸੀਂ ਦੋਸ਼ੀਆਂ ਦੇ ਪਿੱਛੇ ਪੈਰੇ ਤੇ ਹੁਣ ਜਿਹੜਾ ਜ਼ਿਲ੍ਹਾ ਮੰਡੀ ਦੇ ਵਿੱਚੋਂ ਜਿਹੜਾ ਇਸ ਵਾਰ ਦਾ ਮੁੱਖ ਦੋਸ਼ੀ ਹੈ ਜੌਨੀ ਉਰਫ ਰਾਜੂ ਆ ਜਿਹੜਾ ਜ਼ਿਲ੍ਹਾ ਫਿਰੋਜ਼ਪੁਰ ਦਾ ਰਹਿਣ ਵਾਲਾ ਹੈਗਾ ਉਹਨੂੰ ਅਸੀਂ ਜ਼ਿਲ੍ਹਾ ਮੰਡੀ ਤੋਂ ਅਰੈਸਟ ਕੀਤਾ ਹੈ ਤੇ ਉਹਦੇ ਕੋਲ ਜਿਹੜੀ ਇੱਕ ਬਰੇਜ਼ਾ ਗੱਡੀ ਵੀ ਰਿਕਵਰ ਹੋਈ ਹੈ ਉਹਦੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਉਹਨੇ ਇਹ ਜਿਹੜੀ ਵਾਰਦਾਤ ਦੇ ਵਿੱਚ ਚਿੱਟੇ ਰੰਗ ਦੀ ਹੁੰਡੇ ਐਕਸੈਂਟ ਗੱਡੀ ਹੈ ਉਹ ਇੱਕ ਉਹਦਾ ਮਿੱਤਰ ਅਮਨ ਹੈਗਾ ਅਮਨਦੀਪ ਸਿੰਘ ਇਹ ਵੀ ਜਿਹੜਾ ਕੁਲਗੜੀ ਥਾਣਾ ਕੁਲਗੜੀ ਏਰੀਆ ਦੇ ਜਿਲ੍ਹਾ ਜਿਲ੍ਹਾ ਫਿਰੋਜ਼ਪੁਰ ਚ ਪੈਂਦਾ ਹੈ ਉਹਦੇ ਕੋਲੋਂ ਜਿਹੜੀ ਇਹ ਵਾਰਦਾਤ ਲਈ ਗੱਡੀ ਲਈ ਸੀ ਜਿਹੜਾ ਅਮਨ ਨੂੰ ਆਪਾਂ ਕਾਂਗੜਾ ਜ਼ਿਲ੍ਹੇ ਦੇ ਵਿੱਚੋਂ ਹਿਮਾਚਲ ਪ੍ਰਦੇਸ਼ ਚੋਂ ਜਿਹੜਾ ਅਰੈਸਟ ਕੀਤਾ ਦੋਵਾਂ ਨੂੰ ਵਾਰੈਸਟ ਕਰਕੇ ਅਸੀਂ ਜਿਹੜਾ ਵਾਪਸ ਫਿਰੋਜ਼ਪੁਰ ਲੈ ਕੇ ਆਏ ਉਹਨਾਂ ਦਾ ਅਸੀਂ ਰਿਮਾਂਡ ਲਿਆ ਹੈ ਦੌਰਾਨ ਪੁੱਛ ਕੇ ਇੱਕ ਗੱਲ ਸਾਹਮਣੇ ਆਈ ਕਿ ਜੋ ਵੀ ਲੁੱਟਦਾ ਸਮਾਨ ਸੀਗਾ ਉਹਨਾਂ ਨੇ ਇੱਕ ਲੋਕਲ ਮੁੱਲਾ ਮੱਲਾ ਵਾਲਾਂ ਦਾ ਜਿਹੜਾ ਸੁਨਿਆਰਾ ਸੀਗਾ ਉਹਨੂੰ ਜਿਹੜਾ ਸਾਰਾ ਸਮਾਨ ਵੇਚਿਆ ਸੀਗਾ ਤੁਰੰਤ ਹੀ ਇੱਥੇ ਕਾਰਵਾਈ ਕਰਦੇ ਹੋਏ ਟੀਮਾਂ ਲੱਗੀਆਂ ਤੇ ਜਿਹੜੇ ਸੁਨਿਆਰੇ ਸੀ ਆਪਣੇ ਦੁਕਾਨਾਂ ਬੰਦ ਕਰਕੇ ਲੁਕੇ ਹੋਏ ਸੀ ਭੱਜੇ ਹੋਏ ਸੀ ਤੇ ਟੀਮਾਂ ਨੇ ਉਹਨਾਂ ਦਾ ਪਿੱਛਾ ਕਰਕੇ ਉਹਨਾਂ ਨੂੰ ਅਰੇਸਟ ਕੀਤਾ ਹੈ ਜਿਹੜੇ ਦੋ ਸੁਨਿਆਰੇ ਧਰਮਪਾਲ ਸਿੰਘ ਜਿਹੜੇ ਹੈਗੇ ਆ ਮੱਲਾਵਾਲਾ ਦੇ ਰਹਿਣ ਵਾਲੇ ਉਹਨਾਂ ਨੂੰ ਤੇ ਉਹਨਾਂ ਦੇ ਬੇਟਾ ਜਿਹੜਾ ਰਾਹੁਲ ਸ਼ਰਮਾ ਇਹ ਦੋਵਾਂ ਨੂੰ ਅਸੀਂ ਅਰੇਸਟ ਕੀਤਾ ਹੈ ਉਹਨਾਂ ਕੋਲੋਂ ਅਸੀਂ 8 ਲੱਖ ਰੁਪਏ 3 ਕਿਲੋ ਚਾਂਦੀ ਤੇ 4.5 ਜਿਹੜਾ ਤੋਲਾ ਸੋਨਾ ਉਹ ਵੀ ਜਿਹੜਾ ਵਾਰਦਾਤ ਦੇ ਵਿੱਚ ਜਿਹੜਾ ਚੋਰੀ ਕੀਤਾ ਸੀ ਤੇ ਸੁਨਿਆਰਿਆਂ ਨੂੰ ਵੇਚਿਆ ਸੀ ਉਹ ਅਸੀਂ ਰਿਕਵਰ ਕਰ ਲਿਆ ਇਹ ਦੱਸਣ ਜੋ ਗੱਲ ਹੈ ਕਿ ਜਿਹੜਾ ਇਸ ਵਾਰਦਾਤ ਦਾ ਮੁੱਖ ਦੋਸ਼ੀ ਹੈ ਜੌਨੀ ਉਰਫ ਰਾਜੂ ਇਦੇ ਉੱਤੇ ਪਹਿਲਾਂ ਹੀ ਤਕਰੀਬਨ 20 ਅਪਰਾਧਿਕ ਮੁਕਦਮੇ 12 ਜ਼ਿਲ੍ਹਿਆਂ ਦੇ ਵਿੱਚ ਦਰਜ ਹਨ ਜਿਦੇ ਵਿੱਚ ਜ਼ਿਲ੍ਹਾ ਬਠਿੰਡਾ ਲੁਧਿਆਣਾ ਬਰਨਾਲਾ सिरसा ਹਰਿਆਣਾ ਸੰਗਰੂਰ ਫਤਿਹਪੁਰਬਾਦ ਹਰਿਆਣੇ ਦੇ ਵਿੱਚ ਕੈਥਲ ਹਰਿਆਣਾ ਬਟਾਲਾ ਅੰਬਰਸਰ ਫਰੀਦਕੋਟ ਅਤੇ ਗਿੱਦੜਪਾਹਾ ਦੇ ਵਿੱਚ ਟੋਟਲ ਕੁੱਲ 20 ਮੁਕਦਮੇ ਜਿਹੜੇ ਅਪਰਾਧਿਕ ਮੁਕਦਮੇ ਪਹਿਲਾਂ ਹੀ ਦਰਜ ਸਨ ਤੇ ਇਹ ਬੇਲ ਤੇ ਬਾਹਰ ਸੀ ਤੇ ਇਹ ਜਿਹੜਾ ਜੌਨੀ ਨਸ਼ਾ ਕਰਨ ਦਾ आदी ਸੀਗਾ ਤੇ ਨਸ਼ਾ ਕਰਕੇ ਹੀ ਜਿਹੜਾ ਰਾਤ ਨੂੰ ਇਹਨੇ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਆ ਕੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈਗਾ ਇਸ ਵਾਰਦਾਤ ਦੇ ਵਿੱਚ ਬਾਕੀ ਦੇ ਜਿਹੜੇ ਤਿੰਨ ਦੋਸ਼ੀ ਐ ਉਹ ਅਸੀਂ ਨਾਮਿਨੇਟ ਜਿਹੜੇ ਕਰ ਲਏ ਹਨ ਉਹਨਾਂ ਦੀ شناخت ਹੋ ਗਈ ਹੈ ਉਹਨਾਂ ਦੇ ਪਿੱਛੇ ਵੀ ਸਾਡੀ ਵੱਖ-ਵੱਖ ਟੀਮਾਂ ਲੱਗੀਆਂ ਹੋਈਆਂ ਜਿਹੜਾ ਉਹਨਾਂ ਤੋਂ ਹੋਰ ਵੀ ਜਿਹੜੀ ਬਰਾਬਦਗੀਆਂ ਹੋਣ ਦੀ ਜਿਹੜੀ ਪੂਰੀ ਜਿਹੜਾ ਉਮੀਦ ਹੈਗੀ ਹੈ ਤੇ ਅਸੀਂ ਬਹੁਤ ਹੀ ਛੇਤੀ ਉਹਨਾਂ ਨੂੰ ਵੀ ਅਰੈਸਟ ਕਰ ਲਾਂਗੇ ਸਰ ਇਹਦੇ ਵਿੱਚ ਜਿਹੜਾ ਵੀ ਮੁਕਦਮਾ ਦਸਵਾ ਦਰਜ ਹੈ ਇਹਨਾਂ ਵਿੱਚ ਮੋਸਟਲੀ ਮੁਕਦਮੇ ਚੋਰੀ ਦੇ ਨੇ ਇਹਦੇ ਵਿੱਚ ਆਲਮੋਸਟ ਜਿਹੜੇ ਸਾਰੇ ਮੁਕਦਮੇ ਆ ਆਲਮੋਸਟ ਸਾਰੇ ਹੀ ਮੁਕਦਮੇ ਜਿਹੜੇ ਚੋਰੀ ਦੇ ਹੈਗੇ ਔਰ ਸਰ ਇਹ ਕੀ ਇਹ ਜਿਹੜੇ ਲੋਕ ਇਸ ਵਿੱਚ ਫੜੇ ਗਏ ਨੇ ਕਿ ਆਪਸ ਦੇ ਵਿੱਚ ਮੁੰਨ ਨੇ ਰਿਸ਼ਤਦਾਰੀ ਹੈ ਜਾਂ ਫਿਰ ਮਿਲ ਕੇ ਹੀ ਕੰਮ ਕਰਦੇ ਨੇ ਨਹੀਂ ਬਿਲਕੁਲ ਜਿਹੜੇ ਦੋਸ਼ੀ ਜਿਨ੍ਹਾਂ ਨੇ ਵਾਰਦਾਤ ਕੀਤੀ ਸੀ ਉਹ ਆਪਸ ਤੇ ਰਿਸ਼ਤੇਦਾਰ ਹੈਗੇ ਆ ਤੇ ਜਿਹੜਾ ਇਹ ਸੁਨਿਆਰਾ ਹੈਗਾ ਇਹਨਾਂ ਦੇ ਪਹਿਲਾਂ ਹੀ ਮੁੱਖ ਦੋਸ਼ੀ ਜੌਨੀ ਅਤੇ ਇਹਨੇ ਜਿਹੜੇ ਭਰਾ ਇੱਕ ਹੈਗੇ ਆ ਜਿਹੜੇ ਨਾਮਜ਼ਦ ਹੋਏ ਆ ਉਹਨਾਂ ਨਾਲ ਪਹਿਲਾਂ ਹੀ ਲਿੰਕ ਸੀਗੇ ਤੇ ਹੋ ਸਕਦਾ ਹੈ ਪਹਿਲਾਂ ਵੀ ਜਿਹੜੀ ਵਾਰਦਾਤਾਂ ਦੇ ਵਿੱਚ ਇਹਨਾਂ ਨੇ ਚੋਰੀ ਕੀਤੀ ਹੋਵੇ ਇਹੀ ਜਿਹੜੇ ਸੁਨਿਆਰੇ ਨੂੰ ਵੇਚਿਆ ਹੋਵੇ ਇਹ ਅਜੇ ਅੰਡਰ ਇਨਵੈਸਟੀਗੇਸ਼ਨ ਹੈ ਕਿ ਕਿਹੜੇ ਦੋਸ਼ੀ ਕਿੰਨੇ ਫੜੇ ਜਾ ਚੁੱਕੇ ਨੇ ਔਰ ਕਿੰਨੇ ਪੈਂਡਿੰਗ ਇਹਦੇ ਵਿੱਚ ਕੁੱਲ 4 ਦੋਸ਼ੀ ਅਸੀਂ ਮੁਕਦਮੇ ਦੇ ਫੜ ਲਏ ਹਨ ਜਿਹਦੇ ਵਿੱਚ ਇਸ ਵਾਰਦਾਤ ਦਾ ਮਾਸਟਰਮਾਈਂਡ ਜਿਹੜਾ ਜੌਨੀ ਉਸ ਰਾਜੂ ਉਹ ਹੈਗਾ ਤੇ ਬਾਕੀ ਜਿਹੜੇ ਤਿੰਨ ਦੋਸ਼ੀ ਆ ਉਹਨਾਂ ਨੂੰ ਅਸੀਂ ਬਹੁਤ ਛੇਤੀ ਅਰੈਸਟ ਕਰ ਲਾਂਗੇ ਸ਼ਹਿਰ ਕਿੰਨੇ ਸੁਨੇਹਰੇ ਆ 21 ਸੁਨੇਹਰੇ ਨੇ ਟਾਰਗੇਟ ਕੀਤਾ ਗਿਆ ਕਿਸ ਤਰ੍ਹਾਂ ਕੀਤਾ ਗਿਆ ਜੋ ਹੁਣ ਤੱਕ ਗੱਲ ਸਾਹਮਣੇ ਆਈ ਹੈਗੀ ਹੈ ਕਿ ਇਹ ਅਚਨ ਚੇਤੀ ਇੱਥੇ ਰੁਕੇ